चले हैं ससुराल, ससुराल जा रहे हैं ससुराल।
ਉਹ ਘਰ ਵਾਲੀ ਦੇ ਪੇਕੇ ਚੱਲਿਆ।
ਆ ਦੇ।
ਫੁੱਫੜ ਆਪਦੇ ਸਹੁਰੀਂ ਚੱਲਿਆ ਗਿਆ।
ਹਾਂ।
ਮੈਂ ਆਪਦੇ
ਚਾਚੂ ਚੱਲੇ ਆਪ ਸਹੁਰੀਂ ਤੇ ਮੈਂ ਆਪ ਸਹੁਰੇ ਭਾਈ।
ਘਰ ਵਾਲੀ ਪੇਕੇ। ਉਹ ਜਨਵਰੀ ਚ ਆ ਗਈ।
ਇਹ ਆ ਗਿਆ ਡਾਕਟਰ ਕਲੀਨਿਕ ਦੀ ਵੀਡੀਓ ਪਾਈ ਹੋਈ ਪਹਿਲਾਂ। ਇਹ ਆ ਗਿਆ ਸ਼ਕਤੀ ਵਾਟਰ ਇੱਥੇ।
ਸ਼ਕਤੀ।
ਸ਼ਕਤੀ ਵਾਟਰ। ਇਹ ਆ ਗਿਆ ਸਟੇਡੀਅਮ। ਚਾਚਾ, ਉਹ ਜਿਹੜੇ ਚਲਾਨ ਆ ਨਾ, ਉਹ ਤੰਗ ਕਰਦੇ ਆ RTO, ਪੈਸੇ ਭਾਲਦੇ ਸਾਰੇ। ਜੋ ਕਾਗਜ਼ ਪੂਰੇ, ਅਗਲਾ ਚਲਾਨ ਪੈਸੇ ਕਾਹ ਦਊਗਾ? ਚਾਹ ਦਾ ਲੰਗਰ ਬਾਬੇ, ਹੈਂ। ਇੱਥੇ ਵੀ ਰੋਜ਼ ਹੀ ਹੁੰਦੇ ਚ ਤੇਰਾ।
ਇੱਥੇ?
ਨਹੀਂ, ਦਿਨੇ ਸਵੇਰੇ ਸਵੇਰੇ ਹੁੰਦੇ ਆ।
ਲੱਗਦਾ ਪੂਰੇ ਕੰਮ ਬਹੁਤ ਆ ਮੇਰੇ ਕੋਲ।
ਸਕੂਲ ਆ ਗਿਆ।
ਸਕੂਲ ਆ ਗਿਆ ਸਾਡੇ ਬੱਚਿਆਂ ਦਾ ਜੀ। ਬੱਚੇ ਸਾਡੇ ਪੜ੍ਹਦੇ ਆ ਸਕੂਲ ਚ, ਇੰਡੋ ਕੈਨੇਡੀਅਨ ਇੰਟਰਨੈਸ਼ਨਲ। ਇਹ ਨਾ ਚੇਂਜ ਕਰਦਾ ਬਸ ਉੱਪਰ ਤੋਂ। ਇਹ ਆ ਨਾ ਛੜਿਆਂ ਦਾ ਢਾਬਾ।
ਜ਼ੋਰ ਦੀ ਵੱਜੀ, ਟੁੱਟ ਵੀ ਸਕਦਾ ਇੱਥੋਂ ਨੇ।
ਅਮਨਦੀਪ ਢਾਬਾ, ਛੜਿਆਂ ਦਾ ਢਾਬਾ।
ਇਹ ਸੜਕ ਤੇ ਟਿਕਾਣਾ ਹੀ ਜਰਾ।
ਤੇਲ ਹੁਣ ਆਉਣ ਲੱਗੇ ਪਵਾ ਲਾਂਗੇ ਤੇਲ ਤਾਂ।
ਇਹ ਕੋਲ ਕੋਲ।
ਹਾਂ, ਹੈਗਾ। ਸਿਰ ਤੇ ਸੱਟ ਵੱਜੀ ਆ, ਟਾਂਕੇ ਟੂੰਕੇ ਲੱਗੇ ਹੋਏ ਆ।
ਸਕੈਨ ਕਰਾਉਣੀ ਆ ਸਿਰ।
ਨਹੀਂ, ਸਿਰ ਤੇ MRI ਕਰਾਉਣੀ ਪਊ।
MRI, ਹਾਂ।
ਤੇ ਪਰ ਜੇ ਖੂਨ ਬਾਹਰ ਨਿਕਲ ਗਿਆ, ਫਿਰ ਤਾਂ ਨਹੀਂ ਖਤਰਾ ਹੈਗਾ ਉਹਦਾ। ਉਹ ਕਰਾ ਲੈਣੀ ਫਿਰ ਵੀ ਜ਼ਰੂਰੀ। ਖੂਨ ਨਾ ਨਿਕਲੇ ਨਾ ਫਿਰ।
ਬਾਹਰ ਪਤਾ ਨਹੀਂ ਕਿੱਥੇ ਡਿੱਗਿਆ, ਕਿੱਥੇ ਨਹੀਂ। ਦੇਖੋ ਇਹ ਕਿਸਮਤ।
ਇਹ ਆ ਗਿਆ ਬੱਸੀਆਂ।
ਫੇਰ ਉਹ ਗੱਡੀ ਜਾ ਕੇ ਦੁਕਾਨਾਂ ਵਿੱਚ ਦੀ ਹੋ ਕੇ ਉਹ ਤਾਂ ਪਰਾਂ ਜਾ ਕੇ ਟਾਹਲੀਆਂ 'ਚ ਵੱਜੀ, ਉਹ ਤਾਂ ਜਮੀ ਚੂਰਾ ਚੂਰ ਹੋ ਗਈ। ਮੈਂ ਤੁਹਾਨੂੰ ਫੋਟੋ ਦਿਖਾਈਆਂ ਸੀ। ਇਹ ਕਿਤੇ ਗੱਡੀ 'ਚੋਂ ਬੜਕ ਕੇ ਡਿੱਗ ਪਿਆ ਬਾਹਰ।
ਅੱਛਾ।
ਜਦੋਂ ਇੱਕਦਮ ਟਰਾਲੀ
ਧੁੱਪ ਜ਼ਿਆਦੇ ਕਰਕੇ ਵੀਡੀਓ ਵਧੀਆ ਬਣਦੀ ਆ, ਪਤਾ ਨਹੀਂ ਕੀ ਚੱਕਰ ਆ। ਧੁੱਪ ਕਰਕੇ ਅੱਜ ਵੀਡੀਓ ਕਲੀਅਰ ਨਹੀਂ ਬਣਦੀ। ਖਣਾ ਸੂਰਜ ਮੂਹਰੇ ਆ ਗਿਆ।
ਇੱਥੇ ਸੂਰਜ ਮੂਹਰੇ ਆ।
ਦੂਜੀ ਗੱਡੀ ਵੀਡੀਓ ਬਣਦੀ ਆ ਵਧੀਆ, ਸ਼ੀਸ਼ੇ ਬਲੈਕ ਕਰਕੇ ਨਾ ਉਹਦੇ।
ਅੱਛਾ।
ਦੂਜੀ ਦੇ, ਹੋਂਡਾ ਸਿਟੀ ਦੇ ਬਲੈਕ ਸ਼ੀਸ਼ੇ ਆ, ਉਹ ਤਾਂ ਬਣਦੇ ਆ ਪੂਰੀ ਵਧੀਆ।
ਮਾੜੇ ਮਾੜੇ ਬਲੈਕ ਔਰ ਇੰਨੇ ਕਿੰਨੇ ਉੱਥੇ। ਜਿੱਥੇ ਨੂੰ ਮਹਾਰਾਜਾ ਦਲੀਪ ਸਿੰਘ ਨੂੰ ਰੱਖਿਆ ਸੀ। ਨਹਿਰੀ ਵਿਸ਼ਰਾਮ ਘਰ, ਰੈਸਟ ਹਾਊਸ ਆ। ਇੱਥੇ ਤਾਂ ਪਿਕਨਿਕ ਬਾਈ ਸੰਦੀਪ ਜੀ, ਇੱਥੇ ਪ੍ਰੀ ਵੈਡਿੰਗ ਇੱਥੇ ਹੋਈ ਸੀ।
ਆਹੋ।
ਅੱਛਾ, ਇਹ ਚ?
ਆਹੋ।
ਇੱਥੇ ਅਸੀਂ ਪ੍ਰੀ ਵੈਡਿੰਗ ਕਰਨ ਆਏ ਸੀ।
ਅੱਛਾ, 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 ਅੱਛਾ।
ਮਹਾਰਾਜਾ ਰਣਜੀਤ ਸਿੰਘ ਦੀ ਹਵੇਲੀ।
ਇੱਥੇ ਵੀ ਕੁੜੀ ਆ ਕਿਤੇ, ਜਿਹਨੇ ਬਣਾਇਆ ਦੁਬਾਰਾ ਸਾਰਾ ਕੁਛ।
ਭਗਵੰਤ ਮਾਨ ਦੀ ਗੁਰਦੁਆਰਾ ਸਾਹਿਬ ਦੇਖੀ ਗਾਹ ਦੇ।
ਆ ਇਹ ਬਰਨਾਲਾ ਰੋਡ ਆ ਗਿਆ, ਰਾਏਕੋਟ ਤੋਂ ਬਰਨਾਲਾ ਰੋਡ। ਚਲੋ, ਚੱਲ, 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 ਚੱਲ। ਚੱਲ।
ਚਲੋ।
ਬਰਨਾਲਾ ਰੋਡ।
ਦੂਜੀ ਇੰਡਸਟਰੀ ਦਾ ਪਤਾ ਹੀ ਨਹੀਂ ਲੱਗਦਾ।
ਓਏ, ਉਹ ਤਾਂ ਨਜ਼ਾਰਾ।
ਆਪਾਂ ਕੱਲ੍ਹ ਕਿੰਨੇ ਵਜੇ ਚੜ੍ਹਾਤੀ ਸੀ ਨਾ?
130 ਕੁ ਤੇ ਮੈਂ ਜਾ 140। ਵੀਡੀਓ ਹੈਗੀ ਪਈ ਆ, ਉਹਦੇ ਪਤਾ ਲੱਗਣਾ।
140।
ਆਹੋ, ਮੂਹਰੇ ਹੁਣ ਨਾਕਾ ਉਹ ਪੱਕਾ ਸੀ, ਨਾਕਾ ਪੱਕਾ ਲਾਉਣ ਲੱਗ ਨਹਿਰ ਤੇ ਨਾ। ਗੋਬਿੰਦਗੜ੍ਹ, ਬਰਨਾਲਾ। ਹੁਣ ਹੌਲੀ ਉਹ ਕਰਦੇ।
ਆਹ ਦੇਖ, ਲੈ। ਪਰੇ ਤੋਂ ਪਰੇ ਪਈ ਆ ਦੁਨੀਆ।
ਹੁਣ ਹੌਲੀ ਕੱਢੀ ਜਾਂਦੇ ਕਰ ਗੱਡੀ।
ਕੱਢੀ ਜਾਂਦੇ ਆ ਇੱਧਰ ਦੀ, ਆਪਾਂ ਵੀ ਕੱਢ ਆ ਫੌਜੀਆਂ ਦੀ ਗੱਡੀ।
ਫੌਜੀਆਂ ਦੇ, ਫੌਜੀ ਆ।
ਗੱਡੀਆਂ ਬੜੀਆਂ ਆ।
ਲੈਣ ਬਣਾਈ ਜਾਂਦੇ ਆ।
ਲੈਣ ਬਣਾਈ ਜਾਂਦੇ।
ਕੱਲੀ ਕੱਲੀ ਗੱਡੀ ਪਾਰ ਕਰਨੀ ਪੈਣੀ ਆ ਆਰਮੀ ਵਾਲੀ। ਇਹ ਤਾਂ ਕਾਨੂੰਨ ਆ, 40 ਦੇ ਚਲਾਉਣ, 40 ਦੇ ਚੱਲਣਗੀਆਂ, 40 ਤੋਂ 50 ਨਹੀਂ ਕਰਨੀ। ਚੱਕਦੇ ਆ ਵੀ ਡੇਲੀ ਇੱਥੇ ਇਹਨਾਂ ਨੇ ਸਪੀਡ ਵੀ।
ਇਹ ਵੀ ਭਜਾਉਣ ਲੱਗ ਗਏ।
ਆ ਪਈ ਗੱਡੀ, ਆ ਇੱਥੇ ਪਲਟੀ ਪਈ ਹੈ।
ਆ ਪਈ।
ਆ ਦੇਖ।
ਕਿੱਥੇ ਜਾ ਵੜਿਆ ਦੱਸ।
ਸਾਰੇ ਮੂਹਰੋਂ ਕਚੂੰਬਰ ਨਿਕਲਿਆ ਪਿਆ ਗੱਡੀ ਦਾ। ਟਰੈਕਟਰ ਨੇ ਚੱਕ ਕੇ।
ਆਰਮੀ ਸਲਾਮ।
ਮੈਲੀ ਨੇ ਵੀ ਦੇਖੀ ਹੈ, ਕਹਿੰਦਾ ਇਹ ਤਾਂ ਮੈਂ ਦੇਖੀ ਹੈ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਸੀ।
ਇਹ ਰਾਜਸਥਾਨ ਚ ਲੈ ਜਾ ਹੁਣ ਵਾਪਸ।
ਮੈਂ ਤਾਂ ਮੈਨੂੰ ਲੱਗਦਾ ਵੀ ਰਾਜਸਥਾਨ ਦੇ ਵਿੱਚ।
ਸ਼ਰਤ ਲਾ ਲੈ, ਮਗਰ ਲਾ ਲੈ, ਉੱਥੇ ਖੜਨਗੇ। ਜਦੋਂ ਆਪਾਂ ਹਨੂਮਾਨ ਉੱਥੇ ਜਾਂਦੇ, ਗੱਡੀਆਂ ਹੋਆ ਨਾ ਲਾਲ ਪੱਟੀ ਵਾਲੇ, ਜੋ ਆਹ ਕੀ ਹੁੰਦਾ ਆਪਣਾ ਹਨੂਮਾਨਗੜ੍ਹ, ਹਨੂਮਾਨਗੜ੍ਹ ਟੱਪ ਕੇ ਉੱਥੇ ਕੈਂਪ ਪੈਂਦਾ, ਉੱਥੇ ਜਾਣਗੇ। ਉਹ ਸਾਹਿਬ ਦੂਆ ਇਹਨਾਂ ਨੂੰ ਟੈਂਕ ਟੂੰਕ ਸਿਖਾਉਂਦੇ ਚਲਾਉਣੇ ਸਾਰਾ ਕੁਛ। ਉਹ ਪਤੰਦਰਾ ਜ਼ਿਆਦਾ ਸਾਈਡ ਤੇ ਲਾ ਕੇ ਖੜ ਜਾ, ਖੜਾ ਤੂੰ ਹੈਗਾ ਹੀ ਆ। ਲੈ, ਆ ਗਈ ਸ਼ਕਤੀ ਵਾਟਰ, ਸ਼ਕਤੀ ਵਾਟਰ। ਮੈਂ ਲੱਗਦਾ ਬਣ ਸਾਰੇ ਖੋਲਦਾ ਠੇਕਾ ਹੁਣ ਤਾਂ ਹੈ। ਮਹਿਲ ਕਲਾਂ ਬਣ ਸਾਰੇ ਖੋਲਦਾ। ਜਾਂ ਫਿਰ ਸੈਂਟਰ 'ਚ ਕੰਮ ਲੈ ਲਓ। ਮਹਿਲ ਕਲਾਂ, ਮਹਿਲ ਕਲਾਂ, ਮਹਿਲ ਕਲਾਂ। ਦੁਪਹਿਰ ਦੇ ਧੁੱਪ ਦੇ ਕਾਰਨ ਸਾਫ਼ ਨਹੀਂ ਕੁਛ ਵੀ ਦਾ।
ਦੇਖੀ।
ਇੰਡੀਕੇਟਰ ਛੱਡ ਦਿਆ ਕਰ ਬਸ।
ਇੰਡੀਕੇਟਰ ਬਰਾਬਰ ਜਿਹੜਾ ਬੰਦਾ ਹੁੰਦਾ, ਉਹ ਦੀਂਹਦਾ ਨਹੀਂ ਨਾ।
ਉਹ ਟਿੱਪਰ ਜੇ ਪਾਰ ਹੋ ਜਾਣ ਬਸ। ਇਹ ਬਹੁਤ ਔਖੇ।
ਇਹਨਾਂ ਨੇ ਵੀ ਸੜਕ ਤੇ ਜਾਣਾ।
ਆ ਤਾਂ ਇੱਥੇ ਹੀ ਬਿਠਾ ਜਾਂਦੇ ਤੈਨੂੰ, ਆਹ ਦੇਖ ਦੁਕਾਨ।
ਉਹ ਜਾ ਟਿਕ ਜਾ, ਦੁਕਾਨ ਤਾਂ ਬੰਦ ਆ। ਘਰੇ ਹੀ ਹੋਊ ਮੁੰਡਾ। ਨਹੀਂ ਕਹਿੰਦਾ ਘਰੇ ਕਿਹਾ ਵਾ ਉਹਨੂੰ।
ਵਰਨਾ ਹੁਣ ਬਲੈਨੋ ਵਾਲਿਆ
ਅੱਛਾ, ਉਹ ਚੜ੍ਹਦਾ ਵਾ। ਆ ਚੜ੍ਹਦਾ ਕਿੰਨੂ ਵਾਲਾ। ਇੰਡੀਕੇਟਰ ਹੀ ਛੱਡੀ ਖੜਾ ਵਾ, ਜਾਂ ਸਿੰਗਲ ਰੋਡ ਹੋ ਗਿਆ ਇੱਥੇ। ਅਮਨੀ, ਏ ਅਮਨੀ, ਅੱਜ ਇੱਥੇ ਵਿਆਹ ਹੋਵੇ ਆਪਣਾ, ਹਨਾ? ਆਹੀ ਪਿੰਡ ਸੀ ਨਾ, ਹੀਰਾ ਰਿਜ਼ੋਰਟ। ਚਾਚਾ ਸਾਡਾ ਬੜਾ ਵਿਚੋਲਾ ਹੈ, ਦੇਖ ਲੈ ਕਿਉਂ ਚਾਚਾ ਵਿਚੋਲਾ।
ਹੋਂਡਾ ਸਿਟੀ ਹੁੰਦੀ, ਉਹ ਪਾਰ ਕਰਨਾ ਬਹੁਤ ਸੌਖਾ।
ਕਿਵੇਂ? ਕਿਵੇਂ?
ਉਹ ਤਾਂ ਭੱਜਦੀ ਨਹੀਂ।
ਜਿੰਨੀ ਸਪੀਡ ਤੇ ਨਹੀਂ ਜਾਣਾ, ਮੂਹਰੇ ਨੇ ਕਮਾਂਡ ਦੇਣੀ ਜਿਹਨੇ, ਉਨੀ ਸਪੀਡ ਦੇ ਹਿਸਾਬ ਨਾਲ ਚੱਲਣਾ ਵਾ। ਉਹ ਤਾਂ ਰੌਲਾ ਇਹਨਾਂ ਦਾ, ਜਿੰਨੇ ਦੇ ਮੂਹਰੇ ਤੁਰ ਪਿਆ, ਉਨੇ ਤੇ ਤੁਰਨਾ। ਤੇ ਖਿੱਚਦਾ ਗੱਡੀ ਦਾ। ਜਨਰੇਟਰ ਹੈ ਸਾਰੀ। ਇਹਨਾਂ ਵਿਚਾਰਿਆਂ ਦੀ ਸਾਰੀ ਜ਼ਿੰਦਗੀ ਐਂ ਲੰਘ ਜਾਂਦੀ ਹੈ ਰੋਡ ਤੇ। ਔਰ ਰਾਜਸਥਾਨ ਠੰਡ ਹੋ ਗਈ, ਚੱਲ ਪਈ ਉੱਧਰ।
ਸ਼ੀਸ਼ੇ ਖੋਲ੍ਹੇ ਵੇ, ਇਹਨਾਂ ਨੂੰ ਹਵਾ ਨਹੀਂ ਆਉਂਦੀ?
ਨਾ ਨਾ, ਇਹ ਤਾਂ ਐਂ ਚੱਲਦੇ ਆ ਫੌਜੀ ਦਾ।
ਰਮ ਰੂਮ ਪੀਤੀ ਹੋਈ ਆ।
ਇਹ ਬਾਬੇ ਦੀ ਜਗ੍ਹਾ, ਪੀਰ ਕੇ ਮੂਰਤ। ਅੱਛਾ, ਬੜਾ ਸਿਆਣਾ ਬਸ। ਉਹ ਠੇਕਾ ਉਹਦੀ ਸ਼ਕਤੀ ਮਾਸਟਰ।
ਉਹ ਜਿਹੜਾ ਗਾਹਾਂ ਮੂੰਹ ਕੇ ਦੇਖਦੇ ਆ, ਉਹ ਵੀ ਵਿਹਲੜ ਈ ਆ।
ਲਾਹੌਰ, ਮੇਰੇ ਵਰਗੇ ਉਹ ਵਿਚਾਰੀ।
ਇਹ ਆ।
ਇਹ ਆ ਗਏ ਜੀ ਸਹੁਰੇ ਵਜੀਦ ਕੇ ਕਲਾਂ।
ਸੂਆ ਦੇਖ ਕਿਸ ਟਾਈਪ ਦਾ ਕਰਤਾ। ਸਾਰੀਆਂ ਪਟੜੀਆਂ ਪੁਟੜੀਆਂ ਪੱਟ
ਆਪਣੀ ਜ਼ਮੀਨ ਵਿੱਚ ਖੇਤ ਦੇ ਐਂ ਬਣਨਾ ਵਾ।
ਬੁਰਾ ਹਾਲ ਕਰਤਾ ਸਾਰਾ ਪਟੜੀ ਦਾ ਉੱਥੇ ਸੂਏ ਤੇ।
ਰਹਿਮਤ ਅਲੀ।
ਉਹਨਾਂ ਨੇ ਵੱਡੇ ਵੱਡੇ ਖੰਭੇ ਰੱਖਣੇ ਪਏ ਦੁਬਾਰੇ।
ਰਹਿਮਤ ਅਲੀ।
ਬਾਹਰ ਕਰ ਲਓ।
ਹੈਂ? ਹੋਰ ਉਹ ਕਿਹੜੀ ਪਹਿਲਾਂ ਵਾਲੇ ਦਾ ਕੰਮ ਹੁਣ ਤੋੜਤੇ ਸੀ ਇਹਨਾਂ ਨੇ, ਹੁਣ ਦੁਬਾਰੇ ਵੱਡੇ ਵੱਡੇ ਰੱਖੇ। ਇੰਟਰਲੌਕ ਵੀ ਮਿੱਟੀ ਸੁੱਟ ਸੁੱਟ ਲੁਕੋਤੀ ਸਾਰੀ, ਦੀਂਹਦੀ ਨਹੀਂ।
ਰਹਿਮਤ ਅਲੀ।
ਆਹ ਵਧੀਆ ਬਣ ਗਈ ਇਹਨਾਂ ਦੀ ਸੜਕ ਵੀ।
ਕੀ ਬਣਿਆ? ਟੁੱਟੀ ਸੜਕ ਆ।
ਟੁੱਟੀ ਕਿਉਂ? ਆਹ ਸੜਕ ਸਾਰੀ ਨਵੀਂ ਬਣੀ ਆ। ਵਿਚਾਲੇ ਇੰਟਰਲੌਕ ਲਾਈ, ਆਸੇ ਪਾਸੇ ਪੱਥਰ ਜਿਹੇ ਰੱਖ ਤੇ।
ਬਸ ਨਾ ਕਰਦਾ, ਪੂਰਤੀ ਵਰਤੀ ਬਸ।
ਉੱਚੀ ਕਰਕੇ ਬਣਾ।
ਸਰਪੰਚ ਨੇ ਆਰਡਰ ਨੇ।
ਕਾਲਾ ਬੂਹਾ ਹੈਗਾ।
ਖੁੱਲ੍ਹਾ ਹੋਊ।
ਖੁੱਲ੍ਹਾ ਹੀ ਹੈ।
ਖੁੱਲ੍ਹੇ ਆ ਗੇਟ ਤਾਂ ਚਾਚੂ ਨੂੰ ਪਤਾ ਨਾ ਫਿਰ। ਪ੍ਰਾਹੁਣਾ ਨਵਾਂ ਆਇਆ।
ਦੋ ਜਵਾਈ ਆਉਂਦੇ।
ਦੋ ਪ੍ਰਾਹੁਣੇ। ਚਾੜ੍ਹ ਕੇ ਮੋੜਨੀ ਪੂਰਾ। ਗੇਟ ਵੀ ਖੋਲ੍ਹੇ ਪਏ ਆ ਨਿੰਦਰ ਵਾਲੇ। ਲੈ ਵੀ, ਗੇਟ ਖੋਲ੍ਹ ਕਰ। ਕਿਸੇ ਨੇ ਆਉਣਾ ਇੱਥੇ, ਆਪ ਹੀ ਤੁਰਨਾ ਪੈਣਾ।
ਸਭ ਸਰਪ੍ਰਾਈਜ਼ ਆ।
ਕੈਨੇਡਾ। ਗੱਡੀ ਤੇ ਲਿਖਾ ਤਾ ਕੈਨੇਡਾ ਹੈ।
ਲੰਘ ਜਾਊ।
ਲੈ ਕਰ ਲਾ ਕਰ।
ਮੈਂ ਜਿਹੜੀ ਚੀਜ਼ ਪੁੱਛਿਆ ਸੀ ਅਮਨੀ ਨੂੰ, ਮੈਂ ਕਿਹਾ ਗੱਡੀ ਮੂਹਰੇ ਲੰਘ ਜਾਊ। ਉਹਨੇ ਬਾਹਰ ਦੂਜਾ ਖੋਲ੍ਹਤਾ।
ਹੋਰ ਇੱਧਰ ਲਿਖਾ ਤਾ ਕੈਨੇਡਾ। ਨਿਰਮਲ ਸਿੰਘ ਵੀ ਘਰੇ ਹੀ ਅੱਜ।
ਅੱਛਾ।